ਤਾਂ ਮੇਰਾ ਨਾਮ ਕਰਾ ਦਿਓ। ਆਪਣੇ ਪਿੰਡ ਛੇ ਸੱਤ ਜਣਿਆਂ ਨੂੰ ਕੈਂਸਰ ਹੋ ਗਿਆ। ਇੱਥੇ ਇੱਕ ਡਾਕਟਰ ਸਾਹਿਬ ਖੜੇ ਆ, ਉਹ ਕਹਿੰਦੇ ਵੀ ਮੈਂ ਕੱਲ ਚੈੱਕ ਕਰਾਇਆ, ਮੇਰਾ ਕਾਲਿਆ ਕਾਲਾ ਪੀਲੀਆ ਆ ਗਿਆ। ਉਹ ਕਾਲਾ ਪੀਲੀਆ ਤਾਂ ਸ਼ੁਰੂ ਹੋਏ ਹੋਇਆ। ਟੋਭਾ ਸੀ ਆਪਣਾ, ਜਿਹਨੂੰ ਚਟਿਆਲਾ ਟੋਭਾ ਬੋਲਦੇ ਆ, ਇਹ ਟੋਭੇ ਨੂੰ ਡੂੰਘਾ ਕੀਤਾ ਗਿਆ। ਸਾਧ ਸੰਗਤ ਜੀ, ਇਹ ਕੋਈ ਪਾਰਟੀ ਦਾ ਮੁੱਦਾ ਨਹੀਂ, ਇਹ ਇਹ ਸਾਰੇ ਪਿੰਡ ਦਾ ਮੁੱਦਾ। ਜੇ ਤੁਸੀਂ ਨਾ ਉੱਠੇ, ਜੇ ਤੁਸੀਂ ਮੈਂ ਮੈਂ ਤੁਹਾਨੂੰ ਅੱਜ ਦਾ ਟਾਈਮ ਨੋਟ ਕਰ ਲਓ, ਤੁਸੀਂ ਗੋਡਿਆਂ ਦੇ ਵਿੱਚ ਮੂੰਹ ਦੇ ਕੇ ਨਾ ਰੋਏ ਕੁਝ ਦਿਨ ਬਾਅਦ, ਤਾਂ ਮੇਰਾ ਨਾਮ ਕਰਾ ਦਿਓ। ਆਪਣੇ ਪਿੰਡ ਛੇ ਸੱਤ ਕਿਸੇ ਵਿਅਕਤੀ ਨੇ ਇਹ ਇਹ ਆਪਣੇ ਟੋਭਾ ਪੱਟਿਆ ਜਾਂ ਇੱਥੋਂ ਰੇਤਾ ਵੇਚਿਆ, ਤਾਂ ਉਹਨੂੰ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਆ। ਸਜ਼ਾ ਮਿਲ ਗਈ, ਸਜ਼ਾ ਕਿਹਨੂੰ ਮਿਲ ਗਈ? ਸਜ਼ਾ ਪਿੰਡ ਦੇ ਲੋਕਾਂ ਨੂੰ ਮਿਲ
ਪਾਣੀ ਹੈ ਯਾਰ, ਸਾਰੇ ਹੀ ਪੀਣਗੇ। ਪ੍ਰਕਾਸ਼ ਸਿੰਘ ਬਾਦਲ ਦੀ ਵਾਈਫ ਨੂੰ ਹੋਇਆ ਕਿ ਨਹੀਂ ਹੋਇਆ ਕੈਂਸਰ? ਨਵਜੋਤ ਸਿੱਧੂ ਦੀ ਵਾਈਫ ਨੂੰ ਹੋਇਆ ਕਿ ਨਹੀਂ ਹੋਇਆ? ਐਸੇ ਪਿੰਡ ਦੇ ਬੰਦੇ ਨੌ ਬੰਦਿਆਂ ਨੂੰ ਹੋ ਗਿਆ ਪਹਿਲਾਂ ਕੈਂਸਰ। ਔਰ ਸਾਡੇ ਟ੍ਰੇਨ ਚੱਲਦੀ ਹੈ ਬਠਿੰਡੇ ਤੋਂ ਬੀਕਾਨੇਰ ਤੱਕ। ਕਿੰਨੀਆਂ ਟ੍ਰੇਨਾਂ ਹੋਰ ਚਲਾਵਾਂਗੇ? ਤੁਹਾਡੇ ਜਰਗ ਤੋਂ ਵੀ ਤੁਹਾਡਾ ਮੇਲੇ ਲਈ ਮਸ਼ਹੂਰ ਸੀ, ਮੈਨੂੰ ਲੱਗਦਾ ਹੁਣ ਕੈਂਸਰ ਲਈ ਮਸ਼ਹੂਰ ਹੋਊਗਾ। ਇਹ ਸਾਡੀ ਸਾਰਿਆਂ ਦਾ ਮਸਲਾ ਹੈ।
ਉਰੇ ਆ ਕੇ ਜੀ ਪੀ ਕੇ ਪਾਣੀ।
ਨਹੀਂ ਬਾਈ, ਗੱਲ ਇੱਕ ਯਾਰ ਮੈਨੂੰ ਦੱਸੋ ਪਿੰਡ ਵਾਲਿਓ, ਜਦੋਂ ਇਹ ਡਾਕਟਰ ਕਹਿ ਗਏ ਤੁਹਾਡੇ ਘਰਾਂ ਦੇ ਮੂਹਰੇ ਲਾ ਕੇ ਚਿਪਕਾ ਕੇ ਨੋਟਿਸ ਵੀ ਲਿਖ ਕੇ ਵੀ ਪਾਣੀ ਪੀਣ ਯੋਗ ਨਹੀਂ, ਫਿਰ ਵੀ ਘਰਾਂ 'ਚ ਬੈਠੇ ਆ ਲੋਕ।
ਇਹਨਾਂ ਲਿਖਿਆ ਹੋਇਆ ਸੀ ਘਰਾਂ ਦੇ ਪੀਣ ਯੋਗ ਪਾਣੀ, ਟਰਾਲੀਆਂ ਮਾਰੀਆਂ
ਹਾਂਜੀ ਹਾਂ, ਅੱਛਾ, ਹੱਦ ਹੋ ਗਈ ਯਾਰ।
ਉਹਨਾਂ ਨੂੰ ਸੈਂਪਲ ਲੈਣ ਨਹੀਂ ਦੇ ਰਹੇ ਜੀ।
ਚੋਣਾਂ ਵੇਲੇ ਤੁਸੀਂ
ਨਾ ਬਾਈ,
ਉੱਨੀ ਜਨਵਰੀ ਦਾ ਅਸੀਂ ਮੁੱਦਾ ਛੇੜਿਆ ਜੀ।
ਇੱਕ ਤੈਨੂੰ ਪਾਣੀ ਸੀਚੇ ਵਾਲੇ ਨੇ ਪਿਆ ਸੀਗਾ, ਬਾਅਦ ਚ ਪਾ ਕੇ ਚਾਰ ਦਿਨ ਉੱਠਿਆ ਸੀਗਾ, ਇਹਦੀ ਵੀ ਘੁੱਟ ਭਰ ਲਈ ਹੁਣ ਆ ਕੇ।
ਖਬਰ ਕਰਦਾ, ਖਬਰ
ਕਿਉਂ ਲੋਕਾਂ ਨੂੰ ਮਾਰ ਰਹੇ ਹੋ ਯਾਰ? ਆ ਦੇਖੋ।
ਜਰਗ ਬਾਈ ਜੀ, ਜਿੰਨਾ ਜਰਗ ਮਸ਼ਹੂਰ ਮੇਲਿਆਂ ਲਈ ਜਾਂ ਇੱਥੋਂ ਦੇ ਖਿਡਾਰੀ ਹੋਏ, ਉਹਨਾਂ ਨੂੰ ਤਾਂ ਪਹਿਲ ਦੇ ਆਧਾਰ ਤੇ ਵੀ ਕਿ ਸਾਡੇ ਭਾਈ ਚੰਗੇ ਲੋਕ ਨਾ ਮਰਨ, ਉਹਦੇ ਕਰਕੇ ਜੀ ਐਕਸ਼ਨ ਲੈਣੀ ਚਾਹੀਦੀ ਸਰਕਾਰ ਨੂੰ।
ਹਾਂਜੀ ਹਾਂ, ਅਸੀਂ ਇੱਥੇ ਬਹੁਤ ਨਾਮਵਰ ਲੋਕ ਨੇ ਜੀ, ਸਾਡੇ ਪਿੰਕਾ ਬਾਈ ਆ ਇੱਥੇ ਜਰਗ ਤੋਂ।
ਹਾਂਜੀ।
ਅਸੀਂ ਉਹਨਾਂ ਨਾਲ ਵੀ ਗੱਲ ਕੀਤੀ ਆ ਵੀ ਤੁਸੀਂ ਵੀ ਆਵਾਜ਼ ਚੱਕੋ। ਸਾਨੂੰ ਤਿੰਨ ਮਹੀਨੇ ਹੋ ਗਏ ਕੱਲਿਆਂ ਨੂੰ ਰੌਲਾ ਪਾਉਂਦਿਆਂ ਨੂੰ ਵੀ ਕੋ- ਕਦੇ ਕੋ- ਤੁਸੀਂ ਵੀ ਕੁਝ ਕਹੋ ਨਾ ਵੀ ਇਹਦੇ ਬਾਰੇ ਵੀ ਕੀ ਹੋ ਰਿਹਾ ਆਪਣੇ ਪਿੰਡ ਦੇ ਨਾਲ। ਉਹ ਵੀ ਇੱਥੇ ਹੀ ਰਹਿੰਦੇ ਨੇ, ਉਹ ਕਿਹੜਾ ਚੰਡੀਗੜ੍ਹ ਰਹਿੰਦੇ ਨੇ ਜੀ। ਤੇ ਇਹਦਾ ਤਾਂ ਕੋਈ ਨਾ।